ਮੈਂ ਆ ਪੱਠਾ ਲੈ ਕੇ ਦਿੱਤੀਆਂ ਇਹਨਾਂ ਨੂੰ 16 16 ਇੰਚ ਕੰਨ ਦੀਆਂ ਪੱਠਾਂ ਆ ਮੈਂ ਇਹ ਦੇਖੋ ਦਿਖਾਓ ਜੀ ਕਿੰਨੇ-ਕਿੰਨੇ ਮਹੀਨੇ ਦੀਆਂ ਹੋਣਗੀਆਂ ਇਹ ਇਹ ਆ ਇਹ ਖੀਰੀਆਂ ਪੱਠਾਂ ਹੀ ਇਹ ਅੱਛਾ ਬੋਡੀ ਵੇਟ ਹੋ ਗਿਆ ਘਟੂਗਾ 35 ਕਿਲੋ ਮੈਂ ਆ ਹੁਣ ਪੱਠਾ ਦੇਖੋ ਕਿੰਨੀ ਲੰਮੀ ਲੰਜੀ ਆ ਲੰਬੀ ਹੈ ਸਹੀ ਇਹ ਗੁਰਦੇਤ ਕੋਟ ਫਾਰਮ ਤੇ ਜਾ ਰਹੀ ਹੈ ਦਰਸੇ ਬਾਈ ਇਹਦੇ ਮਗਰੇ ਆ ਬੱਚਾ ਦੇਖੋ ਪਲਿਆ ਹੋਇਆ ਠੀਕ ਹੈ ਹੁਣ ਇਹੀ ਬੱਕਰੀ ਆਮ ਅਗਰ ਆਪਾਂ ਹੋਰ ਖਰੀਦਾਂਗੇ 40 45 ਹਜ਼ਾਰ ਤੋਂ ਘੱਟ ਨਹੀਂ ਮਿਲਦੀ ਹੂੰ ਦੇਖੋ ਕੰਨ ਇਹ ਵੀ ਉੱਥੇ ਜਾਣਗੀਆਂ ਇਧਰ ਮਾਰੀ ਆ ਦੇਖੋ ਤਾਂ ਲੇ ਆਹ ਸਹੀ ਗੱਲ ਆ ਇਹ ਤਾਂ ਗੱਲ ਕਰਕੇ ਆਹਦੀ ਹੋਰ ਪੱਠ ਲਿਆ ਵੀ ਕਾਲੀ ਮੰਡੀ ਕੋ ਹਮਲੀਦਰ ਸਿੰਘ ਭਾਈ ਹਾਂਜੀ ਹਾਂਜੀ ਤੁਸੀਂ ਮੈਨੂੰ ਆਏ ਦੱਸੋ ਇਹ ਜੀ ਪੱਠ ਮਿਲੀ ਤੁਹਾਨੂੰ ਇੱਕ ਵੀ ਨਹੀਂ ਅੱਜ ਨਹੀਂ ਹਰੇਕ ਬੰਦਾ ਨਹੀਂ ਖਰੀਦ ਸਕਦਾ ਸਹੀ ਗੱਲ ਆ ਆ ਲੋ ਜੀ ਕੀ ਬਾਤ ਆ ਪੱਠਾ ਦੇਖੋ ਪੂਰੇ ਆ ਦੇਖੋ 4 ਮਹੀਨੇ ਦੀ ਪੱਠਾ ਆ ਤਾਂ ਕੰਨੀ ਬਹਾ ਵੱਡੇ ਵੱਡੇ ਲਾਇਆ ਸੇਮ ਭਾਈ ਆ ਦੇਖੋ 4 ਮਹੀਨੇ ਦੀ ਪੱਠ ਕੱਚੀ ਘੀਰੀ ਬਿਲਕੁਲ ਕਹਿ ਕੇ ਦਿਤਿਆ ਬੱਕਰੀ ਨਾਲ ਲਾ ਕੇ ਦੁੱਧ ਪੀਂਦੀ ਆ ਗਨ ਇਹਦੀ ਬਹਾ ਚੌੜਿਆ ਯਾਰ ਹਾਂਜੀ ਹਾਂਜੀ ਪੂਰੇ ਜ਼ਬਰਦਸਤ ਇਹ ਬਾਹਰਵਾਨਾ ਸ਼ਰਤ ਆ ਆਪਣੀ ਕਿਸੇ ਨਾਲ ਧੋਖਾ ਨਹੀਂ ਕਰਨਾ ਠੱਗੀ ਨਹੀਂ ਕਰਨੀ ਹੂੰ ਅਗਰ ਕਿਸੇ ਨੂੰ ਗੱਬਣ ਬੱਕਰੀ ਆਪਾਂ ਕਹਿ ਕੇ ਦਿੱਤੀ ਫੰਡਰ ਨਿਕਲੀ ਉਹ ਵਾਪਸ ਲਿਆਓ 10000 ਦਾ ਆਪ ਘਾਟਾ ਖਾ ਲਿਓ ਗਾਂ ਵਾਲੇ ਨੂੰ ਕਿਸੇ ਨੂੰ ਘਾਟਾ ਆਉਂਦਿਆ ਹਾਂਜੀ ਦੋਸਤੋ ਪਿਆਰਪਰੀ ਸਤਿ ਸ੍ਰੀ ਅਕਾਲ ਨਮਸਕਾਰ ਸਲਾਮ ਵਾਲੇਕਮ ਅੱਜ ਆਪਾਂ ਖੜੇ ਆਂਗੇ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਦੇ ਵਿੱਚ ਸ਼ਨੀਵਾਰ ਨੂੰ ਮੰਡੀ ਲੱਗਦੀ ਹੈ ਅੱਜ ਇੱਥੋਂ ਬਾਈ ਖਾਨ ਗੋਟ ਫਾਰਮ ਰਾਮਗੜ੍ਹ ਭੁੱਲਰ ਵਾਲੇ ਇਹਨਾਂ ਨੇ ਖਰੀਦਦਾਰੀ ਕਰੀ ਹੈਗੀ ਰਿਆਸਤ ਖਾਨ ਨੇ ਖਰੀਦਦਾਰੀ ਕਰੀ ਹੈ ਅੱবি ਤੁਹਾਨੂੰ ਦਿਖਾਉਣਾ ਹੈ ਕਿ ਮੰਡੀ ਚੋਂ ਕੀ ਕੀ ਖਰੀਦਦਾਰੀ ਕਰਦੇ ਨੇ ਤੇ ਬਹੁਤ ਸੋਹਣੇ ਨਗਰ ਆ ਜਿਹੜੇ ਖਰੀਦ ਕੇ ਅੱਗੇ ਫਾਰਮ ਵਾਲੇ ਵੀਰਾਂ ਨੂੰ ਦਿੰਦੇ ਨੇਗੇ ਖਾਨ ਬਾਈ ਜੀ ਸਵਾਗਤ ਹੈ ਜੀ ਤੁਹਾਡਾ ਸਵਾਗਤ ਹੈ ਜੀ ਠੀਕ ਠਾਕ ਹਾਂ ਬਹੁਤ ਵਧੀਆ ਤਰਸੇਮ ਬਾਈ ਹੂੰ ਕਿੰਨੀ ਖਰੀਦਦਾਰੀ ਕਰੀਆ ਪਹਿਲਾਂ ਅੱਜ ਐਂ ਦੱਸੋ ਅੱਜ ਹੀ ਆਰਡਰ ਤਾਂ ਆਪਣੇ ਕੋਲ ਕਈ ਫਾਰਮਾਂ ਦਾ ਹੈਗਾ ਵਾ ਕਿ ਅਸੀਂ ਹੁਣ ਆਪਣੇ ਕੋਲ ਜ਼ਿਆਦਾਤਰ ਆਰਡਰ ਚੱਲ ਰਿਹਾ ਗੁਰਦਤਕੋਟ ਫਾਰਮ ਮਾਲ ਉਹਨਾਂ ਨਿਕਲ ਰਿਹਾ ਟਰਾਂਸਪੋਰਟ ਹੋ ਰਿਹਾ ਬਾਹਰ ਵੀ ਮਾਲ ਅੱਗੇ ਸੇਲ ਵੀ ਹੋ ਰਿਹਾ ਹੈਗਾ ਔਰ ਪੱਠਾ ਪੁੱਠਾ ਦਾ ਆਰਡਰ ਸੀਗਾ ਦੇਖੋ ਸਭ ਤੋਂ ਪਹਿਲਾਂ ਚਲੋ ਮੈਂ ਇਹ ਚੀਜ਼ ਆਪਾਂ ਵੀਡੀਓ ਦੇ ਵਿੱਚ ਇਹ ਚੀਜ਼ ਦੁਕਾਨੇ ਵੀ ਉਹ ਫਾਰਮ ਤੇ ਜਾ ਕੇ ਆਦਮੀ ਲੈ ਸਕਦਾ ਕੋਈ ਵੀ ਪੱਠਾ ਪੁੱਠਾ ਬੱਕਰੀਆਂ ਬੱਕਰੀਆਂ ਠੀਕ ਹੈ ਆ ਦੇਖੋ ਜਿਹੜੀਆਂ ਮੈਂ ਆ ਪੱਠਾ ਲੈ ਕੇ ਦਿੱਤੀਆਂ ਇਹਨਾਂ ਨੂੰ 16 16 ਇੰਚ ਕੰਨ ਦੀਆਂ ਪੱਠਾਆਂ ਮੈਂ ਇਹ ਦੇਖੋ ਦਿਖਾਓ ਜੀ ਕਿੰਨੇ ਕਿੰਨੇ ਮਹੀਨੇ ਦੀ ਹੋਣਗੇ ਕੀ ਖੀਰੀਆਂ ਦੇਖੋ ਆਖਰੀਆਂ ਪੱਠਾ 35 ਕਿਲੋ ਦੀ ਪੱਟੀ ਆ ਇਹ ਹਾਂ ਜੇ ਸਾਰਾ ਮਾਲ ਆ ਹਾਂ ਜਿਹੜਾ ਵਾਹੇ ਗੁਰਦੇਤ ਕੋਟ ਫਾਰਮ ਤੇ ਜਾ ਰਿਹਾ ਤੁਹਾਨੂੰ ਦਿਖਾਉਣਾ ਪੱਠਾ ਕਾ ਦੇਖੋ ਆ ਪੱਠ ਹੋ ਗਈ ਠੀਕ ਹੈ ਜੀ ਇਹਨੂੰ ਆਪਰਾ ਕਰਦੇ ਹੋਏ ਵੀ ਐ ਕੁਝ ਵੀ ਲੈ ਸਕਦਾ ਉੱਥੋਂ ਜਾ ਕੇ ਬੰਦਾ ਹਾਂ ਲੈ ਸਕਦਾ ਜੀ ਬੱਕਰੀ ਤੋਂ ਲੈ ਕੇ ਪੱਠ ਮੇਵਣਾ ਜੋ ਕੁਝ ਵੀ ਹਾਂ ਦੇਖੋ ਮਿਲੂਗਾ ਵਾਜਿਬ ਰੇਟ ਜੀ ਅੱਛਾ ਲੈ ਹੁਣ ਆ ਪੱਠਾ ਵਾਂ ਹਾਂ ਉੱਠ ਕੇ ਇਧਰ ਆ ਬਣਾਇਆ ਜਿਵੇਂ ਆ ਪੱਠਾ ਵਾਈ ਇਹ ਹੂੰ ਇਹਦੀਆਂ ਪੱਠਾਂ ਪਾਲਣੀਆਂ ਚਾਹੀਦੀਆਂ ਲੋਕਾਂ ਨੂੰ ਜੀ ਦੇਖੋ ਖੀਰੀਆਂ ਪੱਠਾਂ ਘਟੋ ਘਟ ਬੋਡੀ ਵੇਟੇ ਨਾ 35 हां आगे जाके ਬકરી ਇਹ ਹੀ ਬકરી ਜਾਨੀ ਕਿ ਬਣੂਗੀ ਜਿਹਨੂੰ ਪੈਸਿਆਂ ਦੀ ਕਿੰਨੇ ਟਾਈਮ ਚ ਬਣ ਜੂਗੀ ਇਹ ਘੱਟ ਤੋਂ ਘੱਟ 7-8 ਮਹੀਨੇ ਤੋਂ ਬਾਅਦ ਕ੍ਰੋਸ ਕਰਾਵੇ ਨਾ हां ਜਰੂਰ ਜਾ ਕੇ ਜਾਨੀ ਕਿ ਹਾਈਟ ਵੀ ਛੱਡੂਗੀ ਹੁਣ ਇਹਦੀ ਹਾਈਟ ਹੋਗੀ 36 35 36 ਹੈਗੀ ਆ ਭਾਣਾ 35 36 ਹੈਗੀ ਆ ਹੂੰ ਹੋਰ 1 ਕਿ ਗਿੰਚ ਹੋਰ ਹਾਈਟ ਕਰਾ ਕੇ 37 ਤੇ ਕਰਾ ਕੇ ਜੋ ਦੋ ਜਾਂ ਚਾਰ ਦੰਦ ਹੋ ਗਈਆਂ ਉਦੋਂ ਕ੍ਰੋਸ ਕਰਵਾ ਦੇ ਠੀਕ ਕਿੰਨੀ ਵਾਰ ਬੰਦਾ ਲੱਖ ਰੁਪਏ ਦੀ ਨਹੀਂ ਬੱਕਰੀ ਖਰੀਦ ਸਕਦਾ ਲੱਖ ਰੁਪਏ ਦੀ ਬੱਕਰੀ ਦਾ ਪਾਠ ਆਦਮੀ ਖਰੀਦ ਲੇ ਥੋੜੇ ਸਮੇਂ ਚ ਕੀ ਆ ਸਾਲ ਦੇ ਵਿੱਚ ਉਹਦਾ ਉਹ ਕਵਰ ਹੋ ਜਾਊਗਾ ਜਿਵੇਂ ਆ ਹੁਣ ਪਾਠ ਆ ਦੇਖੋ ਕਿੰਨੀ ਲੰਮੀ ਲੰਜੀ ਆ ਲੰਬੀ ਐ ਇਹ ਗੁਰਦੇਤ ਕੋਟ ਫਾਰਮ ਤੇ ਜਾ ਰਹੀ ਹੈਦਰ ਸਿੰਘ ਭਾਈ ਦੋ ਹੋ ਗਈਆਂ ਵੱਠਾਂ ਦੋ ਹੋ ਗਈਆਂ ਲੈ ਹੁਣ ਤੁਹਾਨੂੰ ਉਹ ਦਿਖਾਣਾ ਤੀਜੀ ਪਾਠ ਵੀ ਦਿਖਾਣਾ ਆ ਦੇਖੋ ਉਹ ਲੈ ਕੇ ਆਵਾ ਹੋਰ ਵੀ ਫਾਰਮਾਂ ਦੇ ਲਈ ਖਰੀਦਦਾਰੀ ਕਰੀ ਜਾ ਇੱਕ ਹੋਰ ਆਪਣਾ ਫਾਰਮ ਹੈਗਾ ਵਾ ਰਾਜੇ ਆਣਾ ਇਧਰ ਮੋਗੇ ਦੇ ਕਰੀਬੀ ਹੈਗਾ ਲੇਕਨ ਨਾਲ ਹੀ ਰਸੂਲਪੁਰ ਹੈਗਾ ਪ੍ਰਧਾਨਕੋਟ ਫਾਰਮ ਜਿੰਨੇ ਵੀ ਆਪਣੇ ਫਾਰਮ ਜੁੜੇ ਹੋਇਆ ਦਰਸ਼ੇਮ ਭਾਈ ਆਪਣੇ ਨਾਲ ਉਹਨਾਂ ਸਾਰਿਆਂ ਦੀ ਖਰੀਦਦਾਰੀ ਮੈਂ ਆਪ ਹੀ ਕਰਕੇ ਦਿੰਦਾ ਜੀ ਠੀਕ ਹੈ ਜੀ ਮਾਲ ਲਈ ਉਹਨਾਂ ਨੂੰ ਖਰੀਦ ਦੇ ਕੋ ਮਾਲ ਖਰੀਦ ਕਰਕੇ ਦੂੰਗਾ ਮੈਂ ਹੀ ਆ ਵਟ ਵੀ ਲਿਆ ਆ ਦਿਖਾਉਣਾ ਤੁਹਾਨੂੰ ਠੀਕ ਹੈ ਇੰਨੀ ਜ਼ਿੰਮੇਵਾਰੀ ਓਟਲਾਂ ਨੇ ਫਾਰਮਾਂ ਦੀ ਹਾਂ ਹਾਂ ਲੈ ਲੈਣੇ ਦੇਖੋ ਜੀ ਆਪਾਂ ਮਾਲ ਖਰੀਦਣਾ ਚੀਜ਼ ਮਾੜੀ ਚੀਜ਼ ਨਾ ਨਹੀਂ ਆਪਾਂ ਖਰੀਦ ਹੱਥ ਪਾਉਣਾ ਜੀ ਦੇਖੋ ਰੇਟ ਵਾਜਿਬ ਰੇਟ ਇਹੀ ਪੱਠਾ ਹੁਣ ਗੁਰਦਿੱਤ ਕੋਟ ਫਾਰਮ ਤੇ ਜਾਣਗੇ ਆ ਇਹ ਪੱਠਾ 25 25 30 30000 ਤੋਂ ਘੱਟ ਨਹੀਂ ਪੱਠਾ ਮਿਲਦਿਆਂ ਜੀ ਸਹੀ ਗੱਲ ਆ ਇਹ ਗੁਰਦਿੱਤ ਕੋਟ ਫਾਰਮ ਤੇ ਬੰਦਾ ਜਾਊਗਾ ਜੀ ਕਿੰਨੇ ਨੂੰ ਦਵਾਂਗੇ ਜੀ ਹੂੰ 20000 ਨੂੰ ਪੱਠਾ ਦੇ ਦਾਂਗੇ ਜੀ ਠੀਕ ਐ ਅਗਰ ਉੱਥੇ ਜਾ ਕੇ ਬੰਦਾ ਜਾਊਗਾ ਵਿਜ਼ਿਟ ਕਰੂਗਾ ਠੀਕ ਚਾਰ ਪੱਠਾ ਹੋ ਗਈਆਂ ਜੀ ਹੁਣ ਤੁਹਾਨੂੰ ਆ ਬੱਕਰੀਆਂ ਦਾ ਤੁਹਾਨੂੰ ਇਹਦੀ ਹਾਈਟ ਵੱਡੀ ਲੱਗੀ ਹੈ ਨਾ ਹਾਂ ਉਹਦੇ ਨਾਲ ਵੱਡੀ ਆ ਜੀ ਇਹ ਵੀ ਇਹ ਦੋ ਦੰਦ ਜਾਈ ਪੱਠਾ ਇਹ ਜਿਹੜੀ ਉਹ ਦੋ ਦੰਦ ਨੇ ਹਾਂ ਹਾਈਟ ਵੀ ਵੱਡੀ ਹੈ ਨਾ ਆ ਤੁਹ ਇਦੋਂ ਮਗਰੇਗਾ ਬੱਚਾ ਦੇਖੋ ਪਲਿਆ ਹੋਇਆ ਠੀਕ ਹੈ ਹੁਣ ਇਹੀ ਬੱਕਰੀ ਆਮ ਅਗਰ ਆਪਾਂ ਹੋਰ ਖਰੀਦਾਂਗੇ 40 45000 ਤੋਂ ਘੱਟ ਨਹੀਂ ਮਿਲਦੀ ਹੂੰ ਦੇਖੋ ਕਾਨ ਠੀਕ ਹੈ ਇੱਕ ਬੱਚਾ ਵੀ ਇਹ 12ਵੀਂ ਦੇ ਵਿੱਚ ਜਾ ਰਹੀ ਹੈ ਗੁਰਦੇਤ ਕੋਟ ਫਾਰਮ ਤੇ ਹੂੰ ਇਹ ਬੱਕਰੀ ਉੱਥੋਂ ਜਾ ਕੇ ਵੀ ਅਗਰ ਲੈਣੀ ਹੋਵੇ ਕਿਸੇ ਨੇ 1900 ਹਾਂਜੀ ਬਾਈਆਂ ਨੇ ਮਤਲਬ ਫਾਰਮ ਕਰਨ ਦਾ ਥੋੜਾ ਸਮਾਂ ਹੋਇਆ ਸੀ ਨਾ ਹਾਂਜੀ ਹਾਂਜੀ ਦੁੱਧ ਦਾ ਬੱਕਰੀਆਂ ਦੇ ਦੁੱਧ ਚੋਈ ਮੁਕਾਬਲੇ ਦੇ ਵਿੱਚ ਵੀ ਨੰਬਰ ਤੇ ਆਏ ਨੇ ਨੰਬਰ ਤੇ ਆ ਗਏ ਹਾਂਜੀ ਠੀਕ ਹੈ ਉਹ ਕਾਰਨ ਕੀ ਬਣਿਆ ਕਾਰਨ ਇਹ ਹੈ ਕਿ ਦੇਖੋ ਉਹਨਾਂ ਦੀ ਸਭ ਸਾਰੋਂ ਵੱਡੀ ਚੀਜ਼ ਹੂੰ ਜਿਹੜਾ ਵੀ ਬੰਦਾ ਨਵਾਂ ਫਾਰਮ ਕਰਦਾ ਵਾ ਪਹਿਲੇ ਨੰਬਰ ਤੇ ਇਹ ਡਿਪੈਂਡ ਕਰਦਾ ਉਹਦੀ ਸ਼ਾਮ ਤੇ ਹੂੰ ਅਗਰ ਉਹਨਾਂ ਦੀ ਸ਼ਾਮ ਵੀ ਕਿਸੇ ਬੰਦੇ ਦੀ ਹੈ ਨਹੀਂਗੀ ਚਾਹੇ ਜਿੰਨੀ ਮਰਜੀ ਵਧੀਆ ਤੋਂ ਵਧੀਆ ਉਹਨੂੰ ਬੱਕਰੀ ਲੈ ਕੇ ਦੇ ਦੇ ਉਹ ਮਿੱਟੀ ਹੋ ਜਾਊਗੀ ਠੀਕ ਹੈ ਉਹਨਾਂ ਨੂੰ ਆਪਾਂ ਬੱਕਰੀ ਦਿੱਤੀ ਸੀ 3.5 ਲੀਟਰ ਤੇ ਠੀਕ ਹੈ ਵੀ 3.5 ਲੀਟਰ ਦੀ ਗਰੰਟੀ ਤੁਹਾਨੂੰ ਲੈ ਕੇ ਗਈ ਮੁੰਲਾਪੁਰ ਮੰਡੀ ਵਿੱਚੋਂ ਬੱਕਰੀਆਂ ਹੂੰ ਬੱਕਰੀਆਂ ਨੇ ਦੁੱਧ ਕਿੰਨਾ ਕੱਢਿਆ 4 ਕਿਲੋ ਅੱਧਾ ਕਿਲੋ ਵਧਾਇਆ ਉਹਨਾਂ ਨੇ ਠੀਕ ਹੈ ਯਾਨੀ ਕਿ ਸਭਾਈ ਕਾਈ ਕੀਤੀ ਹੈ ਸਭਾਈ ਕੀਤੀਆਂ ਪੂਰਾ ਟੋਟਲ ਜਿਹੜੀ ਇੱਥੇ ਨੰਬਰਾਂ ਦੇ ਵਿੱਚ ਆਈ 6 ਕਿਲੋ ਦੇ ਗਰੀਬ ਉਹਨਾਂ ਦੀ ਬੱਕਰੀਆਂ ਦੁੱਧ ਖੜਿਆ ਠੀਕ ਹੈ ਇਹ ਵੀ ਬਕਾਨ ਜਾਬੀ ਆ ਹਾਂ ਪੂਰੀ ਕਾਮਯਾਬੀ ਆ ਦੇਖੋ ਆ ਬੱਕਰੀ ਹਾਂ ਦੇਖ ਲਓ ਕਿੰਡੀ ਵੱਡੀਆਂ ਇਹ ਵੀ ਉੱਥੇ ਜਾ ਰਹੀ ਆ ਐ ਤਾਂ ਨਹੀਂ ਹੋਊਗਾ ਵੀ ਬੰਦਾ ਫਾਰਮ ਤੇ ਉੱਥੇ ਆ ਜੇ ਤੇ ਨਗ ਨਾ ਮਿਲੇ ਇਹ ਤਾਂ ਹੋ ਹੀ ਨਹੀਂ ਸਕਦਾ ਜੀ ਪੰਜ 500 ਬੱਕਰੀਆਂ ਆਰਡਰ ਦੇਵੇ ਜੀ ਖਰੀਦਦਾਰੀ ਕਰਨ ਵਾਸਤੇ ਆਪਾਂ ਬੈਠੇ ਆ ਠੀਕ ਹੈ ਦੇਖੋ ਨਾਲ-ਨਾਲ ਜਿੰਨਾ ਟਾਈਮ ਬੱਕਰੀ ਪਾਲਣ ਦੇ ਕਿੱਤੇ ਦੇ ਵਿੱਚ ਅਗਰ ਆਪਾਂ ਸੇਲ ਪਰਚੇਜ਼ ਨਹੀਂ ਕਰਾਂਗੇ ਹੂੰ ਮਾਲ ਨੂੰ ਖਰੀਦਾਂ ਉਹਨਾਂ ਟਾਈਮ ਆਪਾਂ ਨੂੰ ਪਤਾ ਨਹੀਂ ਲੱਗੂਗਾ ਹੁਣ ਆਵੇਂ ਮੈਂ ਮਾਲ ਖਰੀਦ ਕੇ ਭੇਜ ਰਿਆ ਮੰਨ ਕੇ ਚੱਲੋ ਮਾਲ ਖਰੀਦ ਕੇ ਮੈਂ ਭੇਜ ਰਿਆ ਨਾ ਅਗਰ ਇੱਕ ਖੋਦ ਨਹੀਂ ਵੇਚਣਗੇ ਉਹਨਾਂ ਟਾਈਮ ਗੱਲ ਕਲੀਅਰ ਨਹੀਂ ਹੋਗੀ ਵੀ ਰਿਆਸਤ ਖਾਨ ਮਾਲ ਸਹੀ ਖਰੀਦ ਕੇ ਖੁਦ ਵਖੋਦ ਇਹਨਾਂ ਨੂੰ ਉੱਥੇ ਜਾ ਕੇ ਬੱਕਰੀਆਂ ਦਾ ਰੇਟ ਲੱਗੂਗਾ ਜੀ ਠੀਕ ਹੈ ਨਹੀਂ ਸਾਰੀ ਖਰੀਦਾਰੀ ਮੈਂ ਆਪ ਹੀ ਕਰਕੇ ਦੇਣੀ ਆਲੇ ਫੜਾ ਬੱਕਰੀ ਇਧਰੋਂ ਕਰਪਤਾ ਆ ਬੱਕਰੇ ਵੀ ਲੈ ਰਹੇ ਹਾਂ ਬਾਈ ਹੁਣ ਹਾਂ ਬੱਕਰੇ ਵੀ ਆ ਬੱਕਰੇ ਕਿੱਥੋਂ ਦੇ ਲਈ ਲੈ ਰਹੇ ਹੋਗੇ ਇਹ ਜਾ ਇਹ ਜਾ ਰਹੇ ਆ ਮੇਵਾਤ ਦੇ ਅੰਦਰ ਮੇਵਾਤ ਨੂੰ ਮੈਂ ਤੁਹਾਨੂੰ ਪਹਿਲਾਂ ਪਹਿਲਾਂ ਦਿਖਾਉਣਾ ਜੀ ਉਹਨਾਂ ਦੇਖੋ ਆ ਦੇਖੋ ਹੂੰ ਇਹਦੇ ਮਗਰ ਵੀ ਬੱਚਾ ਜੀ ਹੂੰ ਉਹਦੇ ਮਗਰ ਵੀ ਬੱਚਾ ਠੀਕ ਹੈ ਇਹ 38 36 ਇੰਚ ਹਾਈਟ ਚ ਬੱਕਰੀਆਂ ਜੀ ਠੀਕ ਹੈ 36 ਇੰਚ ਹਾਈਟ ਚ ਅਗਰ ਬੱਕਰੀ ਕਿਸੇ ਨੇ ਲੈਣੀਆਂ ਤਰਸੇਮ ਭਾਈ 40 45000 ਤੋਂ ਆਹ ਥੋੜੀ ਜੀ ਹਾਈਟ ਦੀ ਘਟਾ ਹਾਂ ਇਹ 36 37 ਚ ਆਹ 36 ਇੰਚ ਹਾਈਟ ਚ 40 45000 ਤੋਂ ਘਟ ਨਹੀਂ ਨਾ ਇਹ ਤਿੰਨੇ ਬੱਕਰੀਆਂ ਗੁਰਦੇਤ ਕੋਟ ਫਾਰਮ ਤੇ ਲੈਣ ਜਾਓ ਤਿੰਨੇ ਬੱਕਰੀਆਂ 90000 ਦੀਆਂ ਪਵਾ ਦੂੰਗਾ ਮੈਂ ਤਿੰਨੇ ਚੜਾ ਹੋਰ ਦੱਸੋ ਠੀਕ ਹੈ ਬੱਚੇ ਇੱਕ ਇੱਕ ਆ ਇੱਕ ਇੱਕ ਬੱਚਾ ਜੀ ਪੜਿਆ ਹੋਇਆ ਜੀ ਪੂਰਾ ਆ ਬੱਚਾ ਚੱਕ ਫੜਾਈ ਚੱਕ ਬੱਤ ਤੈਨੂੰ ਇਕਾ ਬੱਚਾ ਸੀ ਨਾਲ ਆ ਦੇਖੋ ਹਾਂ ਆ ਤਾਂ ਬੱਚਾ ਪੂਰਾ ਬਈਆ ਬਣਿਆ ਹੋਇਆ ਦੇਖੋ ਹੈਗਾ 2 ਮਹੀਨੇ ਦਾ ਬੱਚਾ ਨਾ ਦੇਖੋ ਆਰਾਮ ਨਾਲ ਇੱਕ ਹੋਰ ਹੈਗਾ ਵੱਡਾ ਇਹ ਇੱਕ ਪੱਠਾ ਬਈਆ ਪੱਠਾ ਇਹ ਮਗਰ ਪੱਠਾ ਉਹ ਵੀ ਲੈ ਬੋ ਤੇ ਚੱਕ ਕੇ ਦਿਖਾਈ ਦੇਣਾ ਤੁਹਾਨੂੰ ਇਹ ਕਿੱਡੇ ਕਿੱਡੇ ਬੱਚੇ ਆ ਮਗਰ ਆ ਉਹਦੋਂ ਵੀ ਵੱਡਾ ਜੀ ਹੂੰ ਆ ਦੇਖੋ ਆ ਲੋ ਜੀ ਲੋ ਜੀ ਇਹ ਵੀ ਵੇਚੀ ਆ ਗਿਆ ਨਾ ਹਾਂ ਇਹ ਜਿਆਦਾ ਵੱਡਾ ਹੈ ਅੱਛਾ ਇਹ ਹੋ ਗਏ ਪੱਠਾ ਜੀ ਹੋ ਗੀਆਂ ਜੀ ਆ ਜਿਵੇਂ ਬੱਕਰੇ ਹੋ ਗਏ ਜੀ ਆ ਲਿਆ ਇਹਦੇ ਨਾਲ ਲਾਲ ਬੱਕਰਾ ਜੇ ਕਿ ਨਾ ਬੱਕਰਾ ਵੀ ਉਥੋਂ ਖਰੀਦਣਾ ਬੱਕਰਾ ਵੀ ਖਰੀਦ ਸਕਦਾ ਅੱਛਾ ਦੇਖੋ ਹਰ ਤਕਾਂ ਦਾ ਮੰਨ ਲਓ ਆਪਾਂ ਦੁਕਾਨਦਾਰੀ ਨੂੰ ਪਵਾ ਕੇ ਦੇਈਦਾ ਆ ਤੁਹਾਨੂੰ ਬੱਕਰੇ ਦਿਖਾਉਣਾ ਮੈਂ ਆ ਲਓ ਲਓ ਬੱਕਰੇ ਇਹ ਜਿਹੜਾ ਬੱਕਰੇ ਉਥਾ ਲਓ 7-7000 ਨੂੰ ਜਿਹੜਾ ਮਰਜੀ ਜਾ ਕੇ ਲੈ ਸਕਦਾ 7000 ਨੂੰ ਹਾਂਜੀ 10-11000 ਤੋਂ ਘੱਟ ਨਹੀਂ ਬੱਕਰੇ ਆ ਕੇ ਮੁਕਰ ਨਾ ਜਾਓ ਉਹ ਨਹੀਂ ਨਹੀਂ ਮੈਂ ਕਿਹਾ ਦੇਖ ਲਓ ਤੁਸੀਂ ਸਕਰੀਨ ਸ਼ਾਟ ਮਾਰ ਕੇ ਰੱਖ ਲਓ ਅੱਛਾ ਹੁਣ ਤੁਹਾਨੂੰ 17-17 ਇੰਚ ਕੰਨਾਂ ਦੀ ਪੱਠਾ ਦਿਖਾਉਣਾ ਤੁਹਾਨੂੰ ਲਿਆਓ ਜੀ ਲੈ ਓਰੇ 17 ਇੰਚ ਵੀ ਹਾਂਜੀ 17 ਇੰਚ ਮੈਂ ਕਹਣਾ ਹੀ ਹੁਣ ਤੁਹਾਨੂੰ ਇੰਚੀ ਟੇਪਾ ਮਾਰ ਕੇ ਦਿਖਾ ਦਾਂਗੇ ਐ ਤਾਂ ਨਹੀਂ ਗੱਲ ਆ ਲੈ ਲੈ ਆ ਬਈ ਇਹ ਵੀ ਇੱਥੇ ਜਾਣਗੀਆਂ ਇਧਰ ਮਾਰੀ ਆ ਦੇਖੋ ਤਾਂ ਲੈ ਵੀ ਆ ਸਹੀ ਗੱਲ ਆ ਇਹ ਤਾਂ ਗੱਲ ਕਰਕੇ ਪੱਠਾ ਇਹ ਨਾਲ ਦੀ ਹੋਰ ਪੱਠਾ ਲਿਆ ਵੀ ਕਾਲੀ ਕੀ ਬਾਤ ਤੁੰਦਵਾਨਾ ਇਹ ਹੈਗੀ ਬਰਾਬਰ ਦੇ ਲੰਬੇ ਕੇ ਮ ਹੋਗੇ ਬਈ ਵਾ ਬਸ ਇਹ ਬੱਕਰਾ ਚੰਗਾ ਸੀਗਾ ਅੱਛਾ ਇਹ ਤੁ ਵੀ ਵੱਡੇ ਵੱਡੇ ਕੰਨਾਂ ਦੀ ਪੱਠਾ ਜਾਣੀਆਂ ਉੱਥੇ ਇਹ ਜੀ ਗੱਲ ਨਹੀਂ ਹੈਗੀ ਖਰੀਦਾਰੀ ਆਪਾਂ ਇਹ ਜੀ ਕਰਕੇ ਦਿੰਨੇ ਅਗਲੇ ਨੂੰ ਇਹਦੇ ਨਾਲ ਤੁਹਾਨੂੰ ਜੋੜੀ ਦਿਖਾਉਣਾ ਪੱਠਾ ਇਦੋਂ ਵੀ ਜ਼ਬਰਦਸਤ ਆਈ ਨੀ ਕਰਨ ਹੁਣ ਤੁਸੀਂ ਮੰਡੀ ਕੋ ਮਲੀਦਰ ਸਿੰਘ ਸਾਜ ਬਣ ਜੂਗੀ ਪੱਠ ਪੂਰੀ ਇਹ ਤਾਂ ਪੂਰੀ ਪੂਰੀ ਵਧੀਆ ਬਣ ਜੂ ਖੀਰੀਆਂ ਪੱਠਾਂ ਤੁਸੀਂ ਮੰਡੀ ਕੋ ਮਲੀਦਰ ਸਿੰਘ ਭਾਈ ਹਾਂਜੀ ਹਾਂਜੀ ਤੁਸੀਂ ਮੈਨੂੰ ਆਏ ਦੱਸੋ ਇਹ ਜੀ ਪੱਠ ਮਿਲੀ ਤੁਹਾਨੂੰ ਇੱਕ ਵੀ ਨਹੀਂ ਅੱਜ ਨਹੀਂ ਕੋਈ ਬੰਦਾ ਨਹੀਂ ਖਰੀਦ ਸਕਦਾ ਜੀ ਸਹੀ ਗੱਲ ਹੈ ਆ ਲੋ ਜੀ ਕੀ ਬਾਤ ਹੈ ਪੱਠਾ ਦੇਖੋ ਪੂਰੇ ਆ ਦੇਖੋ 4 ਮਹੀਨੇ ਦੀ ਪੱਠਾ ਇਹ ਤਾਂ ਕੰਨੀ ਬਾਹ ਵੱਡੇ-ਵੱਡੇ ਲਾਏ ਭਾਈ ਸਿੰਘ ਭਾਈ ਆ ਦੇਖੋ 4 ਮਹੀਨੇ ਦੀ ਪੱਠ ਕੱਚੀ ਖੀਰੀ ਬਿਲਕੁਲ ਕਹਿ ਕੇ ਦਿੱਤੀ ਆ ਬੱਕਰੀਆਂ ਨੂੰ ਲਾ ਕੇ ਦੁੱਧ ਪੀਂਦੀ ਆ। ਬੰਨੇ ਇਹਦੇ ਹੀ ਬਾਬਾ ਚੌੜੇ ਆ ਯਾਰ। ਹਾਂਜੀ ਹਾਂਜੀ ਪੂਰੇ ਜ਼ਬਰਦਸਤ। ਪਤਾ ਨਹੀਂ ਆ ਰਹੀ ਹੈਗਾ। ਮੈਂ ਕਹਿੰਦਾ ਦੇਖੋ ਤਾਂ ਸਹੀ ਤੁਸੀਂ। ਹੂੰ। ਜ਼ਬਰਦਸਤ ਨਾਗੜਾ ਨੁਗੜਾ ਉੱਚੇ ਮੱਥੇ ਦੇ। ਇਹ ਵੀ ਵੇਚਦਾਨੀ ਉੱਥੇ। ਹਾਂਜੀ ਹਾਂਜੀ। ਕਹੇ ਤੁਹਾਨੂੰ ਕਾਲ ਕਰ ਲੈਣਾ। ਨਾ ਕੋਈ ਚੱਕਰ ਮੈਨੂੰ ਵੀ ਕਾਲ ਕਰ ਲੈਣਾ ਉੱਥੇ ਜਾ ਕੇ ਮਿਲਣਾ। ਸਿਲਵਰ ਜੇ ਨਾਲ ਕੰਮ ਚੱਲੇ। ਦੂਸਰੀ ਗੱਲ ਤੁਸੀਂ ਪੁੱਛੇ ਬੱਕਰੇ ਜਾ ਰਹੇ ਆ। ਹਾਂ ਆਪਣਾ ਮੇਵਾ ਜਾ ਰਿਹਾ ਬਾ ਗੁੜਗਾਉਂ ਦੇ ਵਿੱਚ ਮੇਵਾਦ। ਇਹ ਬੱਕਰਾ। ਸੋਮਵਾਰ ਨੂੰ ਗੱਡੀ ਲੋਡ ਹੋਣੀ ਆ। ਹਾਂ। ਉਹਦੇ ਵਿੱਚ ਯਾਨੀ ਕਿ ਸਾਰਾ ਮਾਲ ਜਿੰਨਾ ਵੀ ਠੀਕ ਹੈ ਘਟੂ ਘਟ 50 50 ਕਿਲੋ ਤੋਂ ਲੈ ਕੇ ਕੁਆਂਟਲ ਸਵਾ ਕੁਆਂਟਲ ਤੱਕ ਜਿਵੇਂ ਬਾਰ ਨੂੰ ਖਰੀਦਦਾਰੀ ਆ ਗਈ ਬકરી ਦੀ ਹੁੰਦੀ ਹੈਗੀ ਹਾਂ ਜੀ ਕਾਫੀ ਖਰੀਦਦਾਰੀ ਕਰਦੇ ਕਿੰਨਾ ਕਾਊਂਟਰ ਸਵਾ ਤੁਹਾਡੇ ਕੋਲੇ ਮੇਰੇ ਕੋਲ ਹੈਗਾ 100 ਬੱਕਰਾ ਤਾਂ ਆਪਾਂ ਦੇਣਾ ਹੀ ਦੇਣਾ ਜੀ ਅੱਛਾ ਹਾਂ 35 40 ਬੱਕਰੇ ਆਪਾਂ ਖਰੀਦ ਲੈ ਅੱਠ ਮਿੰਟ ਬੱਕਰੇ ਵੱਡੇ ਖਰੀਦਣੇ ਹੂੰ ਬੱਕਰੀਆਂ ਬੱਕਰੀਆਂ ਦੇਣੀਆਂ ਛੋਟੇ ਬੱਕਰੇ ਘਟੂ ਘਟ 50 60 ਛੋਟੇ ਬੱਕਰੇ ਦੇਣੇ ਆ ਹੂੰ ਯਾਨੀ ਕਿ 2.5 300 ਪਸ਼ੂ ਆਪਾਂ ਦੇਣਾ ਬੱਕਰੀ ਦੀ ਬੱਕਰੀ ਤਾਂ ਫਾਰਮ ਵਾਲੇ ਕਿੰਨੇ ਕ ਬੰਦੇ ਜੋੜ ਰੱਖੇ ਨੇ ਜਿਹੜੇ ਫਾਰਮ ਘਟਵਾੜ ਅੱਠ ਫਾਰ ਲੋਕਲ ਜੇ ਸਾਰੇ ਇੱਕ ਜੰਮੂ ਆ ਜੀ ਇੱਕ ਹਿਮਾਚਲ ਆ ਜੀ ਇੱਕ ਮੇਰਟ ਆ ਜੀ ਇੱਕ ਮੈਸੂਰਾ ਚਾਰ ਹੋ ਗਏ ਚਾਰ ਆਪਣੇ ਪੰਜਾਬ ਚ ਯਾਨੀ ਕਿ ਉਧਰੋਂ ਹੀ ਬੰਦਾ ਖਰੀਦ ਸਕਦਾ ਪੈਗਾ ਜੀ ਅਸੀਂ ਇਹ ਹੈ ਨਾ ਜੀ ਦੇਖੋ ਆਸਪਾਸ ਜਮਾ ਏਰੀਆ 100 200 ਕਿਲੋਮੀਟਰ ਦੇ ਵਿੱਚ ਮੇਰੇ ਕੋਲ ਨਹੀਂ ਆ ਸਕਦਾ ਉਹ ਬੰਦੇ ਦਾ ਉੱਥੇ ਸੇਲ ਪਰਚੇ ਨਾਲ ਚਾਲੂ ਕਰਵਾ ਦੇਗਾ ਠੀਕ ਹੈ ਜਿਨ੍ਹਾਂ ਨੇ 18 ਫਾਰਮਾਂ ਦੀ ਖਰੀਦਦਾਰੀ ਉਹ ਮੈਂ ਹੀ ਕਰਕੇ ਦੂੰਗਾ ਜੀ ਠੀਕ ਹੈ ਤੁਸੀਂ ਦੇਖਿਓ ਕਦੇ ਵੀ ਮੰਡੀ ਦੇ ਵਿੱਚ ਜਾਂ ਕਦੇ ਵੀ ਮੈਂ ਖਰੀਦਦਾਰੀ ਕਰਕੇ ਦਿੰਨਾ ਉਹ ਉਹਨਾਂ ਫਾਰਮਾਂ ਦੀ ਕਰਕੇ ਦੂੰਗਾ ਮੈਨੂੰ ਆਪਦੇ ਫਾਰਮਾਂ ਦੀ ਖਰੀਦਦਾਰੀ ਮੇਰੇ ਕੋਲ ਮੁੱਕਦੀ ਨਹੀਂ ਹਮ ਸਭ ਤੋਂ ਚਲੋ ਆਏ ਆਏ ਤਾਂ ਕਹਿ ਨਹੀਂ ਸਕਦਾ ਮੇਰੇ ਨਾਲੋਂ ਪੰਜਾਬ ਚ ਵੱਧ ਮਾਲ ਖਰੀਦੇ ਹੋਣਗੇ ਇਹ ਜੀ ਗੱਲ ਨਹੀਂ ਪਰ ਮੇਰੇ ਹਿਸਾਬ ਨਾਲ ਜਿਸ ਤੋਂ ਨਹੀਂ ਮੇਰਾ ਜਿਹੜਾ ਫਾਰਮ ਦਾ ਮਾਲ ਇਥੋਂ ਪੂਰਾ ਨਹੀਂ ਹੋ ਰਿਹਾ ਯਾਨੀ ਚੱਲੀ ਜਾਂਦਾ ਹਾਂਜੀ ਚੱਲੀ ਜਾਂਦਾ ਹਿਸਾਬ ਲਾਓ ਤੁਸੀਂ ਸਹੀ ਗੱਲ ਆਏ ਨੀ ਰੋਕਣ ਵਾਲਾ ਨਹੀਂ ਖਰੀਦਦਾਰੀ ਕੰਟੀਨਿਊ ਮੇਰੀ ਚੱਲਦੀ ਰਹੂਗੀ ਮੰਡੀਆਂ ਦੇ ਵਿੱਚੋਂ ਵੀ ਮਾਲ ਖਰੀਦਦੇ ਆ। ਉਹ ਬੰਦਾ ਕਹਿੰਦਾ ਵੀ ਹਾਂ ਖਰੀਦਦਾਰੀ ਕਰਕੇ ਦੋ ਇਮੀਡੀਏਟਲੀ ਦੇ ਦੇ ਨਾ ਕਿ ਨਹੀਂ ਮੈਂ ਜੀ ਆ ਫਟਾਫਟ ਹੋਣਾ ਨਾਲ ਚਾਰ ਬੱਕਰੀਆਂ ਮੰਗੀਆਂ। ਚਲੋ ਇੱਕ ਬੱਕਰੀ ਨਹੀਂ ਮੈਂ ਇੱਕ ਦੀ ਹੋਰ ਦੇ ਦੇ ਮੰਡੀ 'ਚ ਹੋਰ ਪਾ ਕੇ ਚਾਰ ਬੱਕਰੀਆਂ ਨਾਲ ਦੇਣੀਆਂ ਕਿਸੇ ਨੂੰ ਦੇਣੀਆਂ ਹੋਣੀਆਂ ਗਾਂਵ ਠੀਕ ਹੈ ਦੇਖੋ ਕਿਹਾ ਹੋਇਆ ਦੂਸਰੇ ਬਾਹਰਵਾਲਾ ਨੂੰ ਸ਼ਰਤ ਆਪਣੀ ਕਿਸੇ ਨਾਲ ਧੋਖਾ ਨਹੀਂ ਕਰਨਾ ਠੱਗੀ ਨਹੀਂ ਕਰਨੀ ਹਮ ਅਗਰ ਕਿਸੇ ਨੂੰ ਗੱਬਣ ਬੱਕਰੀ ਆਪਾਂ ਕਹਿ ਕੇ ਦਿੱਤੀ ਫੰਡਰ ਨਿਕਲੀ ਉਹ ਵਾਪਸ ਲਿਆਓ 10000 ਦਾ ਆਪ ਘਾਟਾ ਖਾ ਲਿਓ ਗਾਂਵਲੇ ਨੂੰ ਕਿਸੇ ਨੂੰ ਘਾਟਾ ਨਹੀਂ ਆਉਂਦਾ ਠੀਕ ਹੈ ਇਹ ਫਾਰਮ ਵਾਲੇ ਨਾਲ ਸ਼ਰਤ ਆਪਣੀ ਕੱਲ ਨੂੰ ਕਿਉਂਕਿ ਮੇਰਾ ਹੈਗਾ ਨਾਮ ਬਣਿਆ ਆ ਕੱਲ ਨੂੰ ਕੋਈ ਫਾਰਮ ਵਾਲਾ ਮੇਰਾ ਨਾਮ ਖਰਾਬ ਕਰ ਦੇਵੇ ਬਾਈ ਜੀ ਉਹ ਤੁਹਾਡਾ ਤੁਹਾਡਾ ਕਰਕੇ ਫਾਰਮ ਚ ਗਏ ਸੀ ਠੀਕ ਹੈ ਨਾ ਅਗਰ ਇੱਕ ਵਾਰੀ ਵੀ ਧੋਖਾ ਹਾਂਦਾ ਮੇਰੇ ਫਾਰਮ ਤੇ ਆਪਾਂ ਉਹਨਾਂ ਨਾਲ ਤਾਲੁਕੀ ਖਤਮ ਕਰਦੇ ਠੀਕ ਹੈ ਸਮਝ ਗਏ ਕਿ ਨਹੀਂ ਧੋਖਾ ਨਹੀਂ ਹੋਗਾ ਆਪਣੇ ਫਾਰਮ ਜਿੰਨੇ ਵੀ ਆਪਣੇ ਫਾਰਮ ਖੋਲੇ ਹੋਇਆ ਅਦਰ ਸ਼ੀਟਾਂ ਚ 4-5 ਫਾਰਮ ਹੋਗੇ ਪੰਜਾਬ ਦੇ ਵਿੱਚ 4-5 ਫਾਰਮ ਹੋਗੇ ਤਾਂ ਉਹ ਫਾਰਮਾਂ ਦੇ ਵਿੱਚ ਧੋਖਾ ਨਹੀਂ ਹੋਗਾ ਆਪਣੇ ਫਾਰਮ ਠੀਕ ਹੈ ਯਾਨੀ ਤੁਸੀਂ ਉਹਨੂੰ ਰਿਕਵਰ ਕਰ ਦੇਉਂਗੇ ਇਸ ਜੀ ਹਾਂ ਜੀ ਹਾਂ ਜੀ ਰਿਕਵਰ ਕਰਾਂਗੇ ਕਰਾਂਗੇ ਜੀ ਦੇਖੋ ਬਾਜ਼ਾਰ ਦੇ ਵਿੱਚ ਵਾਧੇ ਘਾਟੇ ਚੱਲਦੇ ਰਹਿੰਦੇ ਆ ਨਾ ਫਿਰ ਕਿਵੇਂ ਦੇ ਰਹੇ ਹੋ 1 2 4 5 6 ਜਾਂ ਕਿਵੇਂ ਕਰਕੇ ਦਿਖੋ ਹਣ 6 7 ਨੱਕ ਜਾ ਰਹੇ ਆ ਹਾਂ ਆਈ ਥੋੜੇ ਟਾਈਮ ਬਾਅਦ ਹੁਣ ਸ਼ਾਮ ਨੂੰ ਗੱਡੀ ਲੋਡ ਹੋਣੀ ਐ ਇੱਥੇ ਪ੍ਰਧਾਨਕੋਟ ਫਾਰਮਾ ਰਸੂਲਪੁਰ ਉਹਨਾਂ ਨੂੰ ਖੱਸੀ ਬੱਕਰੇ ਦੇਣੇ 10 15 ਕਰਕੇ ਠੀਕ ਹੈ ਹੁਣ ਖੱਸੀ ਬੱਕਰੇ ਜਿਆਦਾ ਜਿਆਦਾ ਮੰਡੀ ਦੇ ਵਿੱਚ ਲੈ ਕੇ ਆਓ ਖੱਸੀ ਬੱਕਰੇ ਘੱਟੋ ਘੱਟ ਮੈਂ ਖਰੀਦ ਕੇ ਦੇਣੇ ਆ 50 60 ਦਾ ਬੱਕਰ ਇੱਥੇ ਦਿੱਲੀ ਭੇਜਣੇ ਆ ਬੱਕਲਰ ਦੇ ਵਿੱਚ ਠੀਕ ਹੈ ਕਾਲੇ ਬੱਕਰੇ ਥੋੜੇ ਜਿਹਾ ਘੱਟ ਲੈਂਦੇ ਆ ਕਲਰ ਦੇ ਵਿੱਚ ਬੱਕਰੇ ਜਿੰਨੇ ਵੀ ਉਹ ਲੈ ਕੇ ਆਓ ਆਪਾਂ ਖਰੀਦਣ ਨੂੰ ਬੈਠੇ ਆ ਠੀਕ ਹੈ ਹਾਂ ਠੀਕ ਬਹੁਤ ਬਹੁਤ ਧੰਨਵਾਦ ਆਂ ਬਾਈ ਜੀ ਜਿਹਨੇ ਬਾਈ ਖ ਕਦੋਂ ਵੀ ਗੱਲਬਾਤ ਕਰ ਸਕਦੇ ਹੋ ਕੋਈ ਇਸ਼ੂ ਨਹੀਂਗਾ ਹਾਂ